ਦੋਸਤੋ, Punjabi Tribune ਦੇ ਰੋਜ਼ਾਨਾ ਪ੍ਰੋਗਰਾਮ ਵੇਲੇ ਦੀ ਗੱਲ ਵਿੱਚ ਤੁਹਾਡਾ ਸਵਾਗਤ ਹੈ। ਮੈਂ ਆਤਿਸ਼ ਗੁਪਤਾ ਤੁਹਾਡੇ ਸਾਹਮਣੇ ਹਾਜ਼ਰ ਹਾਂ ਤੇ ਅੱਜ ਅਸੀਂ ਗੱਲ ਕਰਾਂਗੇ ਚੰਡੀਗੜ੍ਹ ਮੇਅਰ ਦੀ ਚੋਣ ਮੁਲਤਵੀ। ਦੋਸਤੋ, ਅੱਜ ਅਠਾਰਾਂ ਜਨਵਰੀ ਦਾ ਦਿਨ ਚੰਡੀਗੜ੍ਹ ਦੇ ਵਿੱਚ ਆਪਣੇ ਆਪ 'ਚ ਇੱਕ ਖਾਸ ਉਤਾਰਿਆ ਗਿਆ ਸੀ, ਤਾਂ ਦੂਜੇ ਪਾਸੇ ਇਹ ਪਹਿਲੀ ਵਾਰ ਹੋ ਰਿਹਾ ਸੀ ਜਦੋਂ ਇੰਡੀਆ ਗੱਠਜੋੜ ਦੀ ਨੀਂਹ ਕਹਿ ਲਈਏ ਆਪਾਂ ਚੰਡੀਗੜ੍ਹ ਤੋਂ ਰੱਖੀ ਜਾ ਰਹੀ ਸੀ ਤੇ ਆਮ ਆਦਮੀ ਪਾਰਟੀ ਤੇ ਕਾਂਗਰਸ ਪਹਿਲੀ ਕੋਈ ਚੋਣ ਇਹੋ ਜਿਹੀ ਸੀ ਜਿਹੜੀ ਇਕੱਠੇ ਤੌਰ ਤੇ ਗੱਠਜੋੜ ਦੇ ਵਿੱਚ ਲੜਨ ਜਾ ਰਹੇ ਸੀ। ਇਹ ਚੰਡੀਗੜ੍ਹ ਮੇਅਰ ਦੀ ਚੋਣ ਹੀ ਸੀ, ਇਸੇ ਕਰਕੇ ਅੱਜ ਦੇ ਦਿਨ ਨੂੰ ਬਹੁਤ ਹੀ ਖਾਸ ਦਿਨ ਮੰਨਿਆ ਜਾ ਰਿਹਾ ਸੀ। ਪਰ ਜੇ ਦੇਖੀਏ ਤਾਂ ਹੋਇਆ ਬਿਲਕੁਲ ਹੀ ਉਲਟ ਹੈ, ਕਿਉਂਕਿ ਮੇਅਰ ਦੀ ਚੋਣ ਅੱਜ ਅਠਾਰਾਂ ਜਨਵਰੀ ਨੂੰ ਹੋਣੀ ਸੀ, ਪਰ ਜਿਹੜੇ ਇਸ ਚੋਣ ਦੇ ਰਿਟਰਨਿੰਗ ਅਫਸਰ ਸੀਗੇ, ਜਿਸ ਕਾਉਂਸਲਰ ਨੂੰ ਰਿਟਰਨਿੰਗ ਅਫਸਰ ਬਣਾਇਆ ਗਿਆ ਸੀ ਅਨਿਲ ਮਸੀਹ, ਉਸ ਦੀ ਸਿਹਤ ਖਰਾਬ ਹੋਣ ਕਰਕੇ ਇਹ ਚੋਣ ਹੀ ਮੁਲਤਵੀ ਕਰ ਦਿੱਤੀ ਗਈ ਹੈ। ਦੋਸਤੋ, ਇਹ ਬਹੁਤ ਹੀ ਜਿਹੜਾ ਹੈਗਾ ਇੱਕ ਕਹਿ ਦੋ ਜੋ ਚੰਡੀਗੜ੍ਹ ਦੇ ਵਿੱਚ ਮਾਹੌਲ ਬਣਿਆ ਹੋਇਆ, ਬਹੁਤ ਹੀ ਸਿਆਸੀ ਮਾਹੌਲ ਦੇਖਣ ਨੂੰ ਮਿਲ ਰਿਹਾ ਵੀ ਜਿੱਥੇ ਇੱਕ ਪਾਸੇ ਆਮ ਆਦਮੀ ਪਾਰਟੀ ਦੇ ਕਾਂਗਰਸ ਦੇ ਕਾਉਂਸਲਰ ਮਿਲ ਕੇ ਵੀਹ ਵੋਟਾਂ ਹਾਸਲ ਕਰੀ ਬੈਠੇ ਸੀ ਤੇ ਮੇਅਰ ਬਣਾਉਣ ਦੀ ਤਿਆਰੀ ਕਰ ਰਹੇ ਸੀ, ਤਾਂ ਦੂਜੇ ਪਾਸੇ ਭਾਜਪਾ ਜਿਸ ਕੋਲ ਕਿ ਚੌਦਾਂ ਕਾਉਂਸਲਰ ਤੇ ਇੱਕ ਸੰਸਦ ਮੈਂਬਰ ਦੀ ਵੋਟ ਮਿਲਾ ਕੇ ਕੁੱਲ ਪੰਦਰਾਂ ਵੋਟਾਂ ਨੇ, ਉਸ ਤੋਂ ਬਾਅਦ ਵੀ ਉਹ ਪੰਦਰਾਂ ਵੋਟਾਂ ਦੇ ਨਾਲ ਵੀ ਮੇਅਰ ਬਣਾਉਣ ਦੀ ਦਾਅਵੇਦਾਰੀ ਪੇਸ਼ ਕਰ ਰਹੇ ਸੀ ਤੇ ਉਹਨਾਂ ਵੱਲੋਂ ਲਗਾਤਾਰ ਇਹੀ ਕਿਹਾ ਜਾ ਰਿਹਾ ਸੀ ਵੀ ਕਿ ਮੇਅਰ ਤੋਂ ਭਾਜਪਾ ਕਾ ਹੀ ਬਣੇਗਾ। ਇਸ ਤਰ੍ਹਾਂ ਦੇ ਭਾਜਪਾ ਹੀ ਨਾਅਰੇ ਲਾ ਰਹੇ ਸੀ। ਪਰ ਇੱਕ ਚੀਜ਼ ਦੇਖਣ ਨੂੰ ਮਿਲੀ ਹੈ ਵੀ ਅੱਜ ਜਿਹੜਾ ਬਹੁਤ ਹੀ ਇੱਕ ਧੱਕੇਸ਼ਾਹੀ ਕਹਿ ਲਈਏ ਜਾਂ ਕੁਦਰਤੀ ਗੱਲ ਕਹਿ ਲਈਏ ਵੀ ਕਿ ਵਿਰੋਧੀ ਧਿਰ ਵੱਲ ਤੋਂ ਇਸ ਨੂੰ ਧੱਕੇਸ਼ਾਹੀ ਕਿਹਾ ਜਾ ਰਿਹਾ ਵੀ ਜਿਹੜਾ ਰਿਟਰਨਿੰਗ ਅਫਸਰ ਦੀ ਸਿਹਤ ਖਰਾਬ ਹੋਣ ਦਾ ਬਹਾਨਾ ਲਗਾ ਕੇ ਇਲੈਕਸ਼ਨ ਪੋਸਟਪੋਨ ਕਰ ਦਿੱਤੀ ਗਈ ਹੈ। ਪਰ ਦੂਜੇ ਪਾਸੇ ਕੁਦਰਤੀ ਵੀ ਹੋ ਸਕਦਾ ਕਿਸੇ ਦੀ ਸਿਹਤ ਕਿਸੇ ਵੀ ਸਮੇਂ ਖਰਾਬ ਹੋ ਸਕਦੀ ਹੈ। ਪਰ ਦੋਸਤੋ, ਸਭ ਤੋਂ ਵੱਡੀ ਗੱਲ ਤਾਂ ਇਹੀ ਹੈ ਵੀ ਚੰਡੀਗੜ੍ਹ ਮੇਅਰ ਦੀ ਚੋਣ ਨੂੰ ਲੈ ਕੇ ਜਿਹੜੇ ਪਿਛਲੇ ਲਗਭਗ ਹਫ਼ਤੇ ਦਸ ਦਿਨ ਤੋਂ ਸਿਆਸੀ ਮਾਹੌਲ ਚੰਡੀਗੜ੍ਹ ਦੇ ਵਿੱਚ ਭਖਿਆ ਹੋਇਆ ਸੀ, ਉਸੇ ਕਰਕੇ ਜਿਹੜਾ ਇਸ ਨੂੰ ਹਰ ਬੰਦਾ ਆਪਣੇ ਆਪਣੇ ਨਜ਼ਰੀਏ ਨਾਲ ਦੇਖ ਰਿਹਾ, ਕਿਉਂਕਿ ਮੇਅਰ ਦੀ ਚੋਣ ਨੂੰ ਲੈ ਕੇ ਜਿੱਥੇ ਪਹਿਲਾਂ ਭਾਜਪਾ ਵੱਲੋਂ ਇੱਕ ਆਮ ਆਦਮੀ ਪਾਰਟੀ ਦਾ ਕਾਉਂਸਲਰ ਨੂੰ ਤੋੜ ਕੇ ਆਪਣੀ ਪਾਰਟੀ 'ਚ ਸ਼ਾਮਲ ਕਰਵਾਇਆ ਗਿਆ, ਤਾਂ ਨਾਲ ਹੀ ਆਮ ਆਦਮੀ ਪਾਰਟੀ ਵੱਲੋਂ ਵੀ ਜਿਹੜਾ ਇੱਕ ਭਾਜਪਾ ਦਾ ਕਾਉਂਸਲਰ ਤੋੜ ਕੇ ਆਮ ਆਦਮੀ ਪਾਰਟੀ 'ਚ ਸ਼ਾਮਲ ਕਰਵਾ ਲਿਆ ਸੀ। ਤਾਂ ਇਹੋ ਜਿਹੀ ਜੋੜ ਤੋੜ ਵੀ ਬਹੁਤ ਦੇਖਣ ਨੂੰ ਮਿਲ ਰਹੀ ਸੀ। ਤਾਂ ਇਹੋ ਜਿਹੇ ਹਾਲਾਤ ਦੇ ਵਿੱਚ ਉੱਥੇ ਇੱਕ ਸਿਆਸੀ ਟਕਰਾਅ ਜਿਹੜਾ ਬਣਿਆ ਹੋਇਆ ਸੀ।
ਤੇ ਇਸੀ ਦੇ ਚੱਲਦਿਆਂ ਪਰਸੋਂ ਵੀ ਨਗਰ ਨਿਗਮ ਦੇ ਵਿੱਚ ਜਿਹੜਾ ਕਾਫੀ ਖਿੱਚ ਧੂਹ ਹੋਈ ਹੈ, ਉੱਥੇ ਕਾਫੀ ਹੰਗਾਮਾ ਹੋਇਆ। ਉਸ ਤੋਂ ਬਾਅਦ ਕਾਂਗਰਸ ਤੇ ਜਿਹੜਾ ਮੇਅਰ ਦਾ ਉਮੀਦਵਾਰ ਸੀ ਜਸਬੀਰ ਸਿੰਘ ਬੰਟੀ, ਉਸ ਵੱਲੋਂ ਇੱਕ ਕੀ ਹੈ ਨਾ ਹਾਈ ਕੋਰਟ 'ਚ ਵੀ ਪਟੀਸ਼ਨ ਦਾਖਲ ਕੀਤੀ ਗਈ ਹੈ ਵੀ ਕਿ ਮੈਨੂੰ ਜਿਹੜਾ ਇੱਕ ਅਗਵਾ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਜਾਂ ਇੱਕ ਤਰ੍ਹਾਂ ਕਹਿ ਲਓ ਮੈਨੂੰ ਘਰ ਦੇ ਵਿੱਚ ਬੰਦ ਕਰ ਦਿੱਤਾ, ਨਜ਼ਰਬੰਦ ਕਰ ਦਿੱਤਾ, ਕਿ ਇਹੋ ਜਿਹੀਆਂ ਵੀ ਗੱਲਾਂ ਸਾਹਮਣੇ ਆਈਆਂ। ਤੇ ਉਸ ਤੋਂ ਬਾਅਦ ਲੰਘੇ ਦਿਨ ਤੋਂ ਹੀ ਜਿਹੜਾ ਨਗਰ ਨਿਗਮ ਦੇ ਚਾਰੋਂ ਪਾਸੇ ਸਖਤ ਸੁਰੱਖਿਆ ਪ੍ਰਬੰਧ ਕੀਤੇ ਗਏ ਸੀਗੇ। ਨਗਰ ਨਿਗਮ ਦੇ ਆਲੇ ਦੁਆਲੇ ਸੌ ਮੀਟਰ ਦੇ ਦਾਇਰੇ 'ਚ ਪੁਲਿਸ ਵੱਲੋਂ ਕਿਸੇ ਵੀ ਵਿਅਕਤੀ ਨੂੰ ਜਾਣ ਦੀ ਪ੍ਰਵਾਨਗੀ ਨਹੀਂ ਦਿੱਤੀ ਜਾ ਰਹੀ ਸੀ, ਕੁਝ ਨਹੀਂ ਕੀਤਾ ਜਾ ਰਿਹਾ ਸੀ। ਤੇ ਅੱਜ ਵੀ ਇਹੀ ਪਲੈਨਿੰਗ ਸੀ ਵੀ ਕਿ ਨਗਰ ਨਿਗਮ 'ਚ ਸਿਰਫ ਕਾਉਂਸਲਰਾਂ ਨੂੰ ਐਂਟਰੀ ਮਿਲੇਗੀ ਜਾਂ ਇੱਕ ਹਰ ਕਾਉਂਸਲਰ ਦੇ ਨਾਲ ਇੱਕ ਇੱਕ ਹੋਰ ਵਿਅਕਤੀ ਐਂਟਰ ਕਰ ਸਕਦਾ ਜਾਂ ਇਸ ਤੋਂ ਇਲਾਵਾ ਸਿਰਫ ਮੀਡੀਆ ਨੂੰ ਹੀ ਅੰਦਰ ਜਾਣ ਦੀ ਪ੍ਰਵਾਨਗੀ ਦਿੱਤੀ ਜਾਵੇਗੀ। ਇਸ ਤਰ੍ਹਾਂ ਦੀ ਸਾਰੀ ਰਣਨੀਤੀ ਤਿਆਰ ਕੀਤੀ ਗਈ ਸੀ ਤਾਂ ਜੋ ਇਹ ਚੋਣਾਂ ਪੂਰੀ ਅਮਨ ਤੇ ਕਾਨੂੰਨ ਦੀ ਸਥਿਤੀ 'ਚ ਕਰਵਾ ਲਈਆਂ ਜਾਣ। ਪਰ ਇਸ ਚੋਣਾਂ ਤੋਂ ਪਹਿਲਾਂ ਆਮ ਆਦਮੀ ਪਾਰਟੀ ਵੱਲੋਂ ਵੀ ਹਾਈ ਕੋਰਟ 'ਚ ਇੱਕ ਰਿਟ ਦਾਖਲ ਕੀਤੀ ਗਈ ਤੇ ਉਸ ਰਿਟ 'ਚ ਇਹਨਾਂ ਚੋਣਾਂ ਦੀ ਜਿਹੜਾ ਵੀਡੀਓਗ੍ਰਾਫੀ ਕਰਵਾਉਣ ਦਾ ਵੀ ਇੱਕ ਹਾਈ ਕੋਰਟ ਨੇ ਆਦੇਸ਼ ਦਿੱਤੇ ਸੀਗੇ ਤੇ ਇਸ ਚੋਣਾਂ ਦੀ ਵੀਡੀਓਗ੍ਰਾਫੀ ਵੀ ਹੋਣੀ ਸੀ, ਕਿਉਂਕਿ ਇਹ ਸਾਰੀ ਚੋਣ ਇਹੋ ਜਿਹੇ ਮਾਹੌਲ ਦੇ ਵਿੱਚੋਂ ਗੁਜ਼ਰ ਰਹੀ ਸੀ। ਪਰ ਜਦੋਂ ਸਾਰੇ ਹੀ ਕਾਉਂਸਲਰ ਨਗਰ ਨਿਗਮ 'ਚ ਪਹੁੰਚ ਜਾਂਦੇ ਨੇ, ਉਹਨਾਂ ਦੇ ਇੱਕ ਇੱਕ ਸਾਥੀ ਵੀ ਪਹੁੰਚ ਜਾਂਦਾ, ਮੀਡੀਆ ਵੀ ਵੱਡੀ ਗਿਣਤੀ 'ਚ ਪਹੁੰਚ ਜਾਂਦਾ, ਤਾਂ ਉਸੇ ਦੌਰਾਨ ਜਿਹੜਾ ਆਮ ਆਦਮੀ ਪਾਰਟੀ ਦੇ ਜਿਹੜੇ ਰਾਜ ਸਭਾ ਮੈਂਬਰ ਨੇ ਰਾਘਵ ਚੱਢਾ ਵੀ ਨਗਰ ਨਿਗਮ ਦੇ ਬਾਹਰ ਪਹੁੰਚੇ ਹੋਏ ਦਿਖਾਈ ਦਿੰਦੇ ਨੇ। ਸਾਬਕਾ ਕੇਂਦਰੀ ਮੰਤਰੀ ਤੇ ਕਾਂਗਰਸ ਪਾਰਟੀ ਦੇ ਸੀਨੀਅਰ ਆਗੂ ਸ਼੍ਰੀ ਪਵਨ ਕੁਮਾਰ ਬਾਂਸਲ ਵੀ ਨਗਰ ਨਿਗਮ ਦੇ ਬਾਹਰ ਦੇਖਣ ਨੂੰ ਮਿਲੇ, ਤਾਂ ਹੋਰ ਵੀ ਵੱਡੀ ਗਿਣਤੀ 'ਚ ਸਾਰੀ ਸਿਆਸੀ ਧਿਰਾਂ ਦੇ ਆਗੂ ਮੌਜੂਦ ਸੀ। ਪਰ ਉਸੇ ਦੌਰਾਨ ਗਿਆਰਾਂ ਵੱਜ ਕੇ ਕੁਛ ਮਿੰਟ ਤੇ ਗਿਆਰਾਂ ਵਜੇ ਕਾਉਂਸਲਰਾਂ ਨੇ ਨਗਰ ਨਿਗਮ 'ਚ ਐਂਟਰ ਕਰਕੇ ਹਾਊਸ ਦੇ ਵਿੱਚ ਬੈਠਣਾ ਸੀ ਤੇ ਗਿਆਰਾਂ ਵੱਜ ਕੇ ਕੁਝ ਮਿੰਟ ਤੇ ਇਹ ਗੱਲ ਸਾਹਮਣੇ ਆਉਂਦੀ ਹੈ ਕਿ ਜਿਹੜੇ ਰਿਟਰਨਿੰਗ ਅਫਸਰ ਸੀ ਅਨਿਲ ਮਸੀਹ, ਉਹਨਾਂ ਦੀ ਤਬੀਅਤ ਖਰਾਬ ਹੋ ਗਈ ਤੇ ਉਹਨਾਂ ਨੂੰ ਇੱਕਦਮ ਸੈਕਟਰ ਸੋਲਾਂ ਚੰਡੀਗੜ੍ਹ ਦੇ ਹਸਪਤਾਲ 'ਚ ਭਰਤੀ ਕਰਵਾਉਣਾ ਪਿਆ। ਦੋਸਤੋ, ਇਸ ਸਾਰੇ ਹੀ ਸਿਆਸੀ ਮਾਹੌਲ ਦੇ ਵਿੱਚ ਹੁਣ ਜਿਹੜੀ ਨਗਰ ਨਿਗਮ ਦੀ ਚੋਣਾਂ ਮੁਲਤਵੀ ਹੋ ਚੁੱਕੀਆਂ ਨੇ, ਪੋਸਟਪੋਨ ਹੋ ਚੁੱਕੀਆਂ ਨੇ, ਇਹ ਕਦੋਂ ਹੋਣਗੀਆਂ ਹਲੇ ਇਸ ਬਾਰੇ ਕੋਈ ਵੀ ਅਧਿਕਾਰਤ ਪੁਸ਼ਟੀ ਨਹੀਂ ਕੀਤੀ ਗਈ। ਪਰ ਦੂਜੇ ਪਾਸੇ ਕਾਂਗਰਸ ਪਾਰਟੀ ਤੇ ਆਮ ਆਦਮੀ ਪਾਰਟੀ ਦੋਵਾਂ ਨੇ ਇਕੱਠੇ ਹੋ ਕੇ ਹਾਈ ਕੋਰਟ 'ਚ ਇੱਕ ਪਟੀਸ਼ਨ ਹੋਰ ਦਾਖਲ ਕੀਤੀ ਹੈ, ਜਿਸ ਵਿੱਚ ਇਹਨਾਂ ਚੋਣਾਂ ਨੂੰ ਲੈ ਕੇ ਜਿਹੜਾ ਫੈਸਲਾ ਲਿਆ ਗਿਆ ਯੂਟੀ ਐਡਮਿਨਿਸਟ੍ਰੇਸ਼ਨ ਵੱਲੋਂ, ਕਾਰਪੋਰੇਸ਼ਨ ਵੱਲੋਂ ਕਹਿ ਲਓ, ਉਸ ਨੂੰ ਚੁਣੌਤੀ ਦਿੱਤੀ ਗਈ ਹੈ ਕਿ ਫੈਸਲਾ ਗਲਤ ਹੈ, ਵੀ ਕਿ ਚੰਡੀਗੜ੍ਹ ਦੇ ਵਿੱਚ ਮੇਅਰ ਦੀ ਚੋਣ ਹੋਣੀ ਚਾਹੀਦੀ ਹੈ। ਤਾਂ ਇਸ ਤਰ੍ਹਾਂ ਦੀ ਉਹਨਾਂ ਨੇ ਇੱਕ ਰਿਟ ਵੀ ਫਾਈਲ ਕੀਤੀ ਹੈ, ਪਰ ਹੁਣ ਹਾਲੇ ਤੱਕ ਉਸ 'ਤੇ ਕੋਈ ਫੈਸਲਾ ਹਾਈ ਕੋਰਟ ਲੈ ਨਹੀਂ ਸਕੀ, ਉਸ 'ਤੇ ਸੁਣਵਾਈ ਚੱਲ ਰਹੀ ਹੈ। ਪਰ ਇਸ ਦੇ ਨਾਲ ਹੀ ਆਮ ਆਦਮੀ ਪਾਰਟੀ ਤੇ ਕਾਂਗਰਸ ਵੱਲੋਂ ਭਾਜਪਾ ਤੇ ਪੁਰਜ਼ੋਰ ਜਿਹੜਾ ਹਮਲੇ ਕੀਤੇ ਜਾ ਰਹੇ ਨੇ ਕਿ ਭਾਜਪਾ ਵੱਲੋਂ, ਇਹ ਸਭ ਜਾਣਬੁੱਝ ਕੇ ਕੀਤਾ ਜਾ ਰਿਹਾ ਵੀ ਭਾਜਪਾ ਨੂੰ ਪਤਾ ਸੀ ਉਹਨਾਂ ਕੋਲ ਵੋਟਾਂ ਘੱਟ ਨੇ ਤੇ ਇਸ ਵਾਰ ਮੇਅਰ ਚੋਣ ਦੇ ਵਿੱਚ ਭਾਜਪਾ ਨੂੰ ਹਾਰ ਦਾ ਸਾਹਮਣਾ ਕਰਨਾ ਪੈ ਸਕਦਾ, ਤੇ ਇਸੇ ਕਰਕੇ ਉਹਨਾਂ ਵੱਲੋਂ ਜਾਣਬੁੱਝ ਕੇ ਰਿਟਰਨਿੰਗ ਅਫਸਰ ਨੂੰ ਬਿਮਾਰ ਕਰਨ ਦਾ ਬਹਾਨਾ ਲਗਾਇਆ ਤੇ ਚੋਣਾਂ ਪੋਸਟਪੋਨ ਕਰਵਾਈਆਂ। ਦੋਸਤੋ, ਇਹ ਤਾਂ ਸਾਰੀ ਅੱਜ ਦੀ ਚੋਣ ਪ੍ਰਕਿਰਿਆ ਨਾਲ ਜੁੜੀ ਹੋਈ ਗੱਲਬਾਤ ਸੀ। ਜੇਕਰ ਗੱਲ ਕਰੀਏ ਤਾਂ ਮੇਅਰ ਮੇਅਰ ਦੀ ਚੋਣ ਜਿਹੜੀ ਹੈ ਇਹ ਇੰਨੀ ਜ਼ਰੂਰੀ ਕਿਉਂ ਸੀ, ਇੰਨੀ ਇੰਪੋਰਟੈਂਟ ਕਿਉਂ ਸੀ, ਇਸ ਦੀ ਕੀ ਵਿਸ਼ੇਸ਼ਤਾ ਹੈ? ਤਾਂ ਸਭ ਤੋਂ ਪਹਿਲਾਂ ਵੱਡੀ ਗੱਲ ਤਾਂ ਇਹੀ ਹੈ ਕਿਉਂਕਿ ਇਹ ਚੰਡੀਗੜ੍ਹ ਦੇ ਮੇਅਰ ਦੀ ਚੋਣ ਸੀ, ਜੋ ਕਿ ਦੋ ਸੂਬਿਆਂ ਦੀ ਰਾਜਧਾਨੀ ਲੱਗਦੀ ਹੈ, ਜਿੱਥੇ ਦੋ ਸੂਬਿਆਂ ਦੀ ਮਤਲਬ ਕਹਿ ਦੋ ਰਾਜਨੀਤਿਕ ਪਾਰਟੀਆਂ ਦੀ ਇੰਟਰਫੇਅਰ ਹੁੰਦਾ ਸੀ। ਉਸ ਤੋਂ ਇਲਾਵਾ ਇਹ ਸਿੱਧਾ ਕੇਂਦਰ ਦੇ ਅਧੀਨ ਆਉਂਦੀ ਹੈ, ਕੇਂਦਰ ਦੇ ਆਗੂਆਂ ਦੀ ਵੀ ਸਿੱਧਾ ਦਖਲ ਅੰਦਾਜ਼ੀ ਇੱਥੇ ਦੇਖਣ ਨੂੰ ਮਿਲਦੀ ਹੈ। ਤਾਂ ਇਸ ਕਰਕੇ ਇਹ ਬਹੁਤ ਅਹਿਮੀਅਤ ਰੱਖਣ ਵਾਲੀ ਚੋਣ ਮੰਨੀ ਜਾ ਰਹੀ ਸੀ। ਦੂਜਾ ਇਸ ਦਾ ਇੱਕ ਹੋਰ ਐਂਗਲ ਸਾਹਮਣੇ ਆਉਂਦਾ, ਕਿਉਂਕਿ ਵੀ ਕਿਆ ਨਗਰ ਨਿਗਮ ਦੀ ਮੇਅਰ ਦੀ ਚੋਣ ਤੋਂ ਬਾਅਦ ਦੋ ਮਹੀਨੇ ਬਾਅਦ ਕਹਿ ਲਓ ਲੋਕ ਸਭਾ ਦੀ ਚੋਣਾਂ ਵੀ ਸਿਰ ਤੇ ਆ ਗਈਆਂ ਨੇ, ਤੇ ਸਭ ਨੂੰ ਇਹੀ ਸੀਗਾ, ਸਾਰੀ ਸਿਆਸੀ ਧਿਰਾਂ ਨੂੰ ਵੀ ਕਿਆ ਜੇਕਰ ਚੰਡੀਗੜ੍ਹ 'ਚ ਭਾਜਪਾ ਦਾ ਮੇਅਰ ਬਣਦਾ ਤਾਂ ਕਿਤੇ ਨਾ ਕਿਤੇ ਉਹਨਾਂ ਨੂੰ ਲੋਕ ਸਭਾ ਚੋਣਾਂ 'ਚ ਮਜ਼ਬੂਤੀ ਮਿਲੇਗੀ। ਜੇ ਭਾਜਪਾ ਨੂੰ ਹਾਰ ਕੇ ਵੀ ਕਿ ਕਾਂਗਰਸ ਪਾਰਟੀ ਜਾਂ ਆਮ ਆਦਮੀ ਪਾਰਟੀ ਦਾ ਜਾਂ ਉਹਨਾਂ ਦੇ ਗੱਠਜੋੜ ਦਾ ਮੇਅਰ ਬਣਦਾ ਤਾਂ ਕਿਤੇ ਨਾ ਕਿਤੇ ਅੱਗੇ ਲੋਕ ਸਭਾ ਦੀ ਚੋਣ 'ਚ ਉਹਨਾਂ ਨੂੰ ਮਜ਼ਬੂਤੀ ਮਿਲੇਗੀ। ਤਾਂ ਇਹੋ ਜਿਹੀ ਕਿਆਸ ਵੀ ਜਿਹੜੇ ਨੇ ਤਰ੍ਹਾਂ ਤਰ੍ਹਾਂ ਦੇ ਲਗਾਏ ਜਾ ਰਹੇ ਸੀ। ਤੇ ਇਸ ਦੇ ਨਾਲ ਹੀ ਜੇ ਇੱਕ ਗੱਲ ਹੋਰ ਕਹੀਏ ਤਾਂ ਸਭ ਤੋਂ ਵੱਡੀ ਗੱਲ ਵੀ ਕਿ ਮੇਅਰ ਦੀ ਚੋਣ 'ਚ ਜਿੱਥੇ ਇੱਕ ਪਾਸੇ ਭਾਜਪਾ ਵੱਲੋਂ ਜਿਹੜਾ ਹੈਗਾ ਆਪਣੇ ਮੇਅਰ, ਸੀਨੀਅਰ ਡਿਪਟੀ ਮੇਅਰ ਤੇ ਡਿਪਟੀ ਮੇਅਰ ਲਈ ਤਿੰਨ ਉਮੀਦਵਾਰਾਂ ਨੂੰ ਚੋਣ ਮੈਦਾਨ 'ਚ ਉਤਾਰ ਦਿੱਤਾ ਸੀ, ਤਾਂ ਦੂਜੇ ਪਾਸੇ ਪਹਿਲਾਂ ਤਾਂ ਕਾਂਗਰਸ ਤੇ ਆਮ ਆਦਮੀ ਪਾਰਟੀ ਵੱਲੋਂ ਵੀ ਆਪਣਾ ਆਪਣੇ ਉਮੀਦਵਾਰ ਉਤਾਰੇ ਗਏ ਸੀ, ਪਰ ਬਾਅਦ ਵਿੱਚ ਦੋਵੇਂ ਹੀ ਸਿਆਸੀ ਧਿਰਾਂ ਨੇ ਇਕੱਠੇ ਹੋ ਕੇ ਚੋਣਾਂ ਲੜਨ ਦਾ ਫੈਸਲਾ ਕਰ ਲਿਆ, ਕਿਉਂਕਿ ਉਹਨਾਂ ਨੂੰ ਇੱਕ ਚੀਜ਼ ਤਾਂ ਸਪਸ਼ਟ ਤੌਰ ਤੇ ਦਿਖ ਰਹੀ ਸੀ ਵੀ ਕਿ ਜੇਕਰ ਉਹ ਇਕੱਲੇ ਇਕੱਲੇ ਚੋਣਾਂ ਲੜਦੇ ਨੇ ਤਾਂ ਉਹ ਭਾਜਪਾ ਨੂੰ ਕਦੇ ਵੀ ਹਰਾ ਨਹੀਂ ਸਕਦੇ, ਕਿਉਂਕਿ ਭਾਜਪਾ ਕੋਲ ਸੰਸਦ ਮੈਂਬਰ ਹੋਣ ਕਰਕੇ ਪੰਦਰਾਂ ਵੋਟਾਂ ਭਾਜਪਾ ਦੇ ਕੋਲ ਸੀਗੀਆਂ ਤੇ ਦੂਜੇ ਪਾਸੇ ਆਮ ਆਦਮੀ ਪਾਰਟੀ ਕੋਲ ਸਿਰਫ ਤੇਰਾਂ ਹੀ ਸੀਗੀਆਂ ਤੇ ਕਾਂਗਰਸ ਕੋਲ ਸੱਤ। ਵੀ ਕਿ ਉਹਨਾਂ ਦੋਵੇਂ ਹੀ ਸਿਆਸੀ ਧਿਰਾਂ ਨੇ ਕੈਲਕੂਲੇਸ਼ਨ ਲਾਈ ਹੈ ਵੀ ਜੇਕਰ ਉਹ ਇਕੱਲੇ ਇਕੱਲੇ ਚੋਣਾਂ ਲੜਦੇ ਨੇ ਤਾਂ ਉਹ ਭਾਜਪਾ ਨੂੰ ਨਹੀਂ ਹਰਾ ਸਕਦੇ, ਤੇ ਹੁਣ ਤਾਂ ਉਹ ਇੰਡੀਆ ਗੱਠਜੋੜ ਦਾ ਵੀ ਹਿੱਸਾ ਨੇ, ਤਾਂ ਇਸ ਕਰਕੇ ਜੇਕਰ ਉਹ ਦੋਵੇਂ ਹੀ ਸਿਆਸੀ ਧਿਰਾਂ ਇਕੱਠੇ ਚੋਣਾਂ ਲੜਦੀਆਂ ਨੇ ਤਾਂ ਜਿਹੜਾ ਉਹ ਭਾਜਪਾ ਨੂੰ ਘੇਰਨ 'ਚ ਕਾਮਯਾਬ ਰਹਿਣਗੇ। ਤੇ ਇਸ ਲਈ ਜਿਹੜਾ ਇਹ ਚੋਣ ਇੱਕ ਅਹਿਮੀਅਤ ਵਾਲੀ ਮੰਨੀ ਜਾ ਰਹੀ ਸੀ, ਕਿਉਂਕਿ ਵੀ ਕਿ ਹਾਲੇ ਤੱਕ ਦੇਸ਼ ਦੇ ਵਿੱਚ ਇੰਡੀਆ ਗੱਠਜੋੜ ਦੀ ਸੀਟ ਸ਼ੇਅਰਿੰਗ ਨੂੰ ਲੈ ਕੇ ਜਾਂ ਆਪਸੀ ਸਮਝੌਤਿਆਂ ਨੂੰ ਲੈ ਕੇ ਗੱਲਬਾਤ ਚੱਲ ਰਹੀ ਹੈ, ਮੀਟਿੰਗਾਂ ਹੋ ਰਹੀਆਂ ਨੇ, ਹਾਲੇ ਤੱਕ ਕਿਤੇ ਵੀ ਫਾਈਨਲ ਫੈਸਲਾ ਨਹੀਂ ਲਿਆ ਜਾ ਸਕਿਆ। ਪਰ ਚੰਡੀਗੜ੍ਹ ਦੀ ਜੇਕਰ ਇਹ ਚੋਣ ਇਕੱਠੇ ਤੌਰ ਤੇ ਲੜ ਵੀ ਰਹੇ ਨੇ ਤੇ ਇਸ ਜਿੱਤ ਵੀ ਹਾਸਲ ਕਰਦੇ ਤਾਂ ਜ਼ਰੂਰ ਇੰਡੀਆ ਬਲੋਕ ਨੂੰ ਇਸ ਨਾਲ ਇੱਕ ਹੁਲਾਰਾ ਮਿਲਣਾ ਸੀ, ਅੱਗੇ ਵੀ ਹੋਰਨਾਂ ਸੂਬਿਆਂ ਦੇ ਵਿੱਚ ਉਸ ਨੂੰ ਇੱਕ ਮਜ਼ਬੂਤੀ ਦਾ ਰਾਹ ਮਿਲਣਾ ਸੀਗਾ। ਤਾਂ ਇਸੇ ਕਰਕੇ ਭਾਜਪਾ ਵੱਲੋਂ ਕਿਸੇ ਵੀ ਤਰ੍ਹਾਂ ਦਾ ਹਥਕੰਡਾ ਅਪਣਾਉਂਦੇ ਹੋਏ ਜਿਹੜਾ ਇਹ ਚੋਣਾਂ ਦੇ ਵਿੱਚ ਇੰਡੀਆ ਗੱਠਜੋੜ ਨੂੰ ਕਾਮਯਾਬ ਹੋਣ ਤੋਂ ਰੋਕਣ ਲਈ ਇਹ ਇਹੋ ਜਿਹੀ ਪਲੈਨਿੰਗ ਇੱਕ ਤਿਆਰ ਕੀਤੀ ਗਈ, ਇੱਕ ਰਣਨੀਤੀ ਸ਼ਾਇਦ ਘੜੀ ਹੋਵੇ, ਜਿਸ ਕਰਕੇ ਇਹ ਚੋਣਾਂ ਮੁਲਤਵੀ ਕੀਤੀਆਂ। ਤੇ ਹੁਣ ਸਾਰੀ ਸਿਆਸੀ ਧਿਰਾਂ ਵੱਲੋਂ ਜਿੱਥੇ ਆਪੋ ਆਪਣੇ ਕੌਂਸਲਰਾਂ ਨੂੰ ਜਿਹੜਾ ਇੱਕ ਸਖਤ ਸੁਰੱਖਿਆ ਜਾਂ ਇੱਕ ਨਜ਼ਰ ਹੇਠ ਰੱਖਿਆ ਜਾ ਰਿਹਾ, ਤਾਂ ਜੋ ਕੋਈ ਵੀ ਦੂਜੀ ਸਿਆਸੀ ਧਿਰ ਉਸ ਨੂੰ ਸੰਪਰਕ ਕਰਕੇ ਉਸ ਨੂੰ ਜੋੜ ਤੋੜ ਨਾ ਕਿਤੇ ਹੋ ਜੇ, ਤਾਂ ਦੂਜੇ ਪਾਸੇ ਭਾਜਪਾ ਵੱਲੋਂ ਵੀ ਆਪਣੇ ਕੌਂਸਲਰਾਂ ਤੇ ਹਰ ਸਮੇਂ ਨਜ਼ਰ ਰੱਖੀ ਜਾ ਰਹੀ ਹੈ ਵੀ ਕਿਤੇ ਕੋਈ ਦੂਜੀ, ਚਾਹੇ ਕਾਂਗਰਸ ਚਾਹੇ ਆਮ ਆਦਮੀ ਪਾਰਟੀ, ਉਹਨਾਂ ਦਾ ਕੋਈ ਆਗੂ ਉਹਨਾਂ ਦੇ ਕੌਂਸਲਰ ਨਾਲ ਸੰਪਰਕ ਨਾ ਕਰ ਲੇ। ਤਾਂ ਇਹੋ ਜਿਹਾ ਮਾਹੌਲ ਇਸ ਸਮੇਂ ਦੇਖਣ ਨੂੰ ਮਿਲ ਰਿਹਾ। ਪਰ ਇਹਨਾਂ ਸਾਰੀਆਂ ਚੀਜ਼ਾਂ 'ਚ ਇੱਕ ਚੀਜ਼ ਸਪਸ਼ਟ ਹੈ ਵੀ ਕਿ ਜਿਹੜਾ ਚੰਡੀਗੜ੍ਹ ਨੂੰ ਮੇਅਰ ਅੱਜ ਮਿਲਣਾ ਸੀ, ਉਹ ਹੁਣ ਅੱਜ ਨਹੀਂ ਮਿਲੇਗਾ। ਇਹ ਕਦੋਂ ਮਿਲੇਗਾ? ਇਹ ਹਫ਼ਤਾ ਦੀ ਦੇਰੀ ਹੁੰਦੀ ਹੈ, ਪੰਦਰਾਂ ਦਿਨ ਦੀ ਦੇਰੀ ਹੁੰਦੀ ਹੈ, ਇੱਕ ਮਹੀਨਾ ਵੀ ਟੱਪ ਸਕਦਾ। ਕਦੋਂ ਹੁਣ ਇਹ ਨਵੀਂ ਡੇਟ ਰੱਖੀ ਜਾਂਦੀ ਹੈ, ਕਦੋਂ ਨਵੀਂ ਤਰੀਕ ਦਾ ਐਲਾਨ ਹੁੰਦਾ, ਉਹ ਦੇਖਣ ਵਾਲੀ ਗੱਲ ਹੋਵੇਗੀ। ਤੇ ਇਸ ਦੇ ਨਾਲ ਹੀ ਗੱਲ ਇਹ ਵੀ ਹੋਵੇਗੀ ਵੀ ਕਿ ਜਿਹੜੀ ਹੁਣ ਤੱਕ ਦੀਆਂ VOTING ਕਹਿ ਦੋ ਆਪਾਂ, ਜਿੰਨੀ ਵੋਟਾਂ ਦੀ ਗਿਣਤੀ ਹੈ ਵੀ ਕਿ ਭਾਜਪਾ ਕੋਲ ਚੌਦਾਂ ਕਾਉਂਸਲਰ ਤੇ ਇੱਕ ਸੰਸਦ ਮੈਂਬਰ ਦੀ ਮਿਲਾ ਕੇ ਪੰਦਰਾਂ, ਆਮ ਆਦਮੀ ਪਾਰਟੀ ਕੋਲ ਤੇਰਾਂ, ਕਾਂਗਰਸ ਕੋਲ ਸੱਤ ਤੇ ਸ਼੍ਰੋਮਣੀ ਅਕਾਲੀ ਦਲ ਕੋਲ ਇੱਕ। ਇਹ ਵੋਟਾਂ ਇਸ ਸਮੇਂ ਸਾਰੀਆਂ ਸਿਆਸੀ ਧਿਰਾਂ ਕੋਲ ਨੇ। ਤੇ ਇਹ ਵੀ ਦੇਖਣ ਵਾਲੀ ਗੱਲ ਹੋਵੇਗੀ ਵੀ ਕਿ ਅਗਲੀ ਵਾਰ ਜਦੋਂ ਵੀ ਮੇਅਰ ਦੀ ਚੋਣ ਦਾ ਐਲਾਨ ਹੁੰਦਾ ਤਾਂ ਕੀ ਵੋਟਾਂ ਦੀ ਗਿਣਤੀ ਇਹੀ ਰਹਿੰਦੀ ਹੈ ਕਿ ਇਸ ਸਮੇਂ ਦੌਰਾਨ ਕੋਈ ਸਿਆਸੀ ਧਿਰ ਜਿਹੜੀ ਹੈ ਉਹ ਜੋੜ ਤੋੜ ਕਰਨ ਦੇ ਵਿੱਚ ਕਾਮਯਾਬ ਹੋ ਜਾਂਦੀ ਹੈ, ਉਹ ਕਿਸੇ ਕੌਂਸਲਰ ਨੂੰ ਤੋੜ ਕੇ ਆਪਣੇ 'ਚ ਸ਼ਾਮਲ ਕਰਵਾ ਲੈਂਦੀ ਹੈ, ਜਾਂ ਕਿਸੇ ਪਾਰਟੀ ਦਾ ਕੌਂਸਲਰ ਇੱਕ ਪਾਰਟੀ ਨੂੰ ਅਲਵਿਦਾ ਕਹਿ ਕੇ ਦੂਜੀ ਪਾਰਟੀ 'ਚ ਸ਼ਾਮਲ ਕਰ ਜਾਂ ਹੋ ਜਾਂਦਾ। ਇਹ ਵੀ ਇੱਕ ਦੇਖਣ ਵਾਲੀ ਗੱਲ ਹੋਵੇਗੀ, ਕਿਉਂਕਿ ਜੇਕਰ ਇੱਕ ਦੋ ਕੌਂਸਲਰ ਵੀ ਇੱਧਰ ਉੱਧਰ ਹੋ ਜਾਂਦੇ ਨੇ ਤਾਂ ਇਹਨਾਂ ਚੋਣਾਂ ਦਾ ਪੂਰਾ ਸਿਨੈਰੀਓ ਬਦਲ ਸਕਦਾ। ਤਾਂ ਹੁਣ ਦੇਖਣ ਵਾਲੀ ਗੱਲ ਇਹੀ ਹੋਵੇਗੀ ਵੀ ਕਿ ਕਦੋਂ ਹੁਣ ਚੋਣਾਂ ਦਾ ਐਲਾਨ ਹੁੰਦਾ ਜਾਂ ਕੌਂਸਲਰਾਂ ਦਾ ਕੀ ਉਸ ਚੋਣਾਂ ਦੇ ਵਿੱਚ ਉਹਨਾਂ ਦੀ ਭੂਮਿਕਾ ਰਹਿੰਦੀ ਹੈ, ਕੀ ਉਹ ਆਪਣੇ ਸਟੈਂਡ ਤੇ ਖੜ੍ਹੇ ਰਹਿੰਦੇ ਨੇ ਕਿ ਉਹ ਕਿਸੇ ਲਾਲਚ ਦੇ ਵਿੱਚ ਆ ਕੇ ਜਿਹੜਾ ਆਪਣੀ ਪਾਰਟੀ ਨੂੰ ਕਹਿ ਕੇ ਦੂਜੀ ਪਾਰਟੀ 'ਚ ਸ਼ਾਮਲ ਕਰਦੇ ਨੇ। ਇਹ ਵੀ ਦੇਖਣ ਵਾਲੀ ਗੱਲ ਹੋਵੇਗੀ। ਤੇ ਨਾਲ ਹੀ ਗੱਲ ਇਹ ਵੀ ਹੈ, ਜਿਹੜੀ ਆਮ ਆਦਮੀ ਪਾਰਟੀ ਤੇ ਕਾਂਗਰਸ ਵੱਲੋਂ ਇੱਕ ਹਾਈ ਕੋਰਟ 'ਚ ਰਿਟ ਫਾਈਲ ਕੀਤੀ ਗਈ ਹੈ ਇਸ ਅੱਜ ਦੇ ਫੈਸਲੇ ਨੂੰ ਲੈ ਕੇ, ਚੋਣਾਂ ਦੇ ਫੈਸਲੇ ਨੂੰ ਲੈ ਕੇ, ਉਸ ਤੇ ਹਾਈ ਕੋਰਟ ਕੀ ਫੈਸਲਾ ਸੁਣਾਉਂਦੀ ਹੈ, ਉਹ ਵੀ ਇੱਕ ਦੇਖਣ ਵਾਲੀ ਗੱਲ ਹੋਵੇਗੀ ਵੀ ਕਿ ਹਾਈ ਕੋਰਟ ਦਾ ਸਟੈਂਡ ਉਸ ਤੇ ਕੀ ਰਹਿੰਦਾ। ਤਾਂ ਇਹ ਸਾਰੀਆਂ ਚੀਜ਼ਾਂ ਪੰਜਾਬੀ ਟ੍ਰਿਬਿਊਨ ਤੁਹਾਡੇ ਅੱਗੇ ਰੱਖਦਾ ਰਹੇਗਾ, ਤੁਹਾਡੇ ਤੱਕ ਪਹੁੰਚਾਉਂਦਾ ਰਹੇਗਾ। ਕੱਲ੍ਹ ਨੂੰ ਇਸੇ ਸਮੇਂ ਫੇਰ ਇੱਕ ਨਵੇਂ ਮੁੱਦੇ ਤੇ ਗੱਲਬਾਤ ਕਰਾਂਗੇ ਪ੍ਰੋਗਰਾਮ ਵੇਲੇ ਦੀ ਗੱਲ ਵਿੱਚ। ਧੰਨਵਾਦ।